ਸਰ ਦੇਖੋ, ਸੀਐਮ ਸਾਹਿਬ ਦੀ ਆਮਦ ਦੇ ਵਿੱਚ ਸਾਰਾ ਸ਼ਹਿਰ ਜਿਹੜਾ ਹੈ ਸਜਾ ਰਹੇ ਹਾਂ। ਸੀਐਮ ਸਾਹਿਬ ਅਜਿਹੀ ਸ਼ਖਸੀਅਤ ਨੇ, ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੇ ਪਟਿਆਲੇ 'ਚ ਪਿਛਲੇ ਇੱਕ ਸਾਲ ਡੇਢ ਸਾਲ ਦੇ ਵਿੱਚ ਤੁਸੀਂ ਦੇਖੋ ਵੀ ਖੁਦ ਆਪਣਾ ਸ਼ਹਿਰ ਮੰਨਦੇ ਹੋਏ ਪੰਦਰਾਂ ਵੀਹ ਵਾਰ ਉਹ ਪਟਿਆਲੇ ਆਏ ਤੇ ਹਰ ਵਾਰੀ ਕੁਛ ਨਾ ਕੁਛ ਸੌਗਾਤ ਦੇ ਕੇ ਗਏ। ਅੱਜ ਵੀ ਜਿਹੜਾ ਹੈ ਤੁਸੀਂ ਦੇਖੋ ਵੀ ਸਤਵੰਜਾ ਕਰੋੜ ਦੇ ਪ੍ਰੋਜੈਕਟਸ ਨੂੰ ਹਰੀ ਝੰਡੀ ਦਿੱਤੀ ਗਈ ਹੈ ਔਰ ਇਹ ਝੰਡੀ ਸਿਰਫ ਕਾਗਜ਼ੀ ਨਹੀਂ ਹੈ ਜੀ। ਮੈਂ ਦੱਸਣਾ ਚਾਹਾਂਗਾ ਕਿ ਸਤਵੰਜਾ ਕਰੋੜ ਦੇ ਐਸਟੀਮੇਟਸ ਤਿਆਰ ਹੋਏ ਹੋਏ ਸੀ, ਟੈਂਡਰ ਲਗਾ ਦਿੱਤੇ ਗਏ ਸੀ, ਉਹਨਾਂ ਦੀ ਟੈਕਨੀਕਲ ਬਿਡ ਖੁੱਲ ਚੁੱਕੀ ਸੀ ਤੇ ਹੁਣ ਸੀਐਮ ਸਾਹਿਬ ਨੇ ਫਾਈਨੈਂਸ਼ੀਅਲ ਬਿਡ ਖੋਲ੍ਹ ਦਿੱਤੀ ਹੈ ਤੇ ਉਹ ਕੰਮ ਵੀ ਜਿਹੜੇ ਨੇ ਅੱਜ ਸ਼ਹਿਰ ਦੇ ਵਿੱਚ ਸਾਰੀ ਥਾਵਾਂ ਤੇ ਕੈਰੀ ਆਨ ਕੀਤੇ ਜਾਣਗੇ ਜੀ।
ਐਮਐਲਏ ਸਾਹਿਬ, ਜਿਹੜਾ ਆਪਾਂ ਮਾਲ ਰੋਡ ਦੀ ਗੱਲ ਕਰੀਏ ਜੀ, ਕਈ ਜਿਹੜੇ ਬੈਗਰਸ ਨੇਗੇ ਕਾਫੀ ਜ਼ਿਆਦਾ, ਜਿਹੜਾ ਸੁੰਦਰਤਾ ਦੇ ਉੱਪਰ ਵੀ ਧੱਬਾ ਜੀ।
ਪੂਰੇ ਸ਼ਹਿਰ 'ਚ ਛਾਇਆ ਪਿਆ
ਦੂਜਾ ਉਹਨਾਂ ਦਾ ਕੋਈ ਰਿਕਾਰਡ ਨਹੀਂ ਹੈਗਾ, ਨੱਬੇ ਪਰਸੈਂਟ ਦੇ ਤਾਂ ਆਧਾਰ ਕਾਰਡ ਵੀ ਨਹੀਂ। ਅੱਜ ਮੈਂ ਸਟੋਰੀ ਵੀ ਕੀਤੀ ਹੈ ਜੀ, ਉਸ ਦੇ ਬਾਬਤ ਕੋਈ ਕਰਿਆ ਜਾਊਗਾ ਜੀ,
ਪ੍ਰਸ਼ਾਸਨ ਨੂੰ ਲਿਖੋ।
ਸਰ ਬਿਲਕੁਲ ਸਹੀ ਦਰੁਸਤ ਗੱਲ ਹੈ ਤੁਹਾਡੀ।
ਕੋਈ ਕਦਮ ਉਠਾਏ ਜਾਣ ਜਾਂ?
ਉਹਦੇ ਵਾਸਤੇ ਨਾ ਸਥਾਈ ਹੱਲ ਲੱਭ ਰਹੇ ਹਾਂ ਜੀ। ਜਿਹੜੀ ਹੈ ਕਾਰਪੋਰੇਸ਼ਨ ਤੇ ਜ਼ਿਲ੍ਹਾ ਪੁਲਿਸ ਜਿਹੜੀ ਸਾਡੀ ਸਿਟੀ ਦੀ ਹੈਗੀ ਹੈ, ਉਹ ਜਿਹੜੇ ਹੈਗੇ ਨੇ ਕੰਕਰੀਟ ਸਟੈਪਸ ਲੈਣਗੇ ਸੋ that ਉਹਨਾਂ ਨੂੰ ਜਿਹੜਾ ਹੈਗਾ ਇੱਥੋਂ ਜਿਹੜਾ ਹੈ ਖਾਲੀ ਜਗ੍ਹਾ ਖਾਲੀ ਕਰਾ ਲਈ ਜਾਵੇ।
ਕੋਹਲੀ ਸਾਹਿਬ, ਜਦੋਂ
ਐਮਐਲਏ ਸਾਹਿਬ, ਤੁਹਾਡੇ ਵੱਲੋਂ ਜਿਹੜੇ ਪ੍ਰੋਜੈਕਟ ਨੇ ਬਹੁਤ ਵਧੀਆ ਜਿਹੜੇ ਅ, ਕੀਤੇ ਗਏ ਨੇ, ਪਰਸੋਂ ਦੀ ਅ, ਆਈ ਸੀਗਾ ਪ੍ਰੈਸ ਨੋਟ ਆਇਆ ਸੀਗਾ, ਕਿਸ ਤਰ੍ਹਾਂ ਦੇ ਜਿਹੜੇ ਪ੍ਰੋਜੈਕਟ ਜਿਹੜੇ ਪਟਿਆਲੇ ਦੀ ਨੁਮਾਰ ਨੂੰ ਨੁਹਾਰ ਨੂੰ ਬਦਲਣ ਲਈ ਤੁਹਾਡੇ ਵੱਲੋਂ ਲਿਆਂਦੇ ਜਾ ਰਹੇ?
ਜੀ। ਸਰ ਦੇਖੋ, ਬੜੇ ਅਫਸੋਸ ਦੀ ਗੱਲ ਹੈ ਕਿ ਹਜੇ ਵੀ after you know so many years of independence ਹਜੇ ਵੀ ਅਸੀਂ ਸੀਵਰੇਜ ਗਲੀਆਂ ਨਾਲੀਆਂ ਚੋਂ ਬਾਹਰ ਨਹੀਂ ਆਏ। ਪਹਿਲਾਂ ਤਾਂ ਉਹ ਦਰੁਸਤ ਕਰਨਾ ਬਹੁਤ ਜ਼ਰੂਰੀ ਹੈ ਮੇਰੇ ਵਾਸਤੇ ਕਿ ਅਬਲੋਵਾਲ ਵਾਲਾ ਏਰੀਆ ਹੋ ਗਿਆ, ਧਾਮੋ ਮਾਜਰਾ ਹੋ ਗਿਆ, ਸਿਟੀ ਗਰੋ ਕਰਦੀ ਹੈ। ਸਾਨੂੰ ਜਿਹੜੀ ਪਲੈਨਿੰਗ ਹੈ ਉਹ ਅੱਜ ਦੀ ਨਹੀਂ ਕਰਨੀ ਚਾਹੀਦੀ, ਆਉਣ ਵਾਲੇ ਵੀਹ ਸਾਲ ਦੀ ਵਾਇਬਿਲਿਟੀ ਨੂੰ ਦੇਖ ਕੇ ਕਰਨੀ ਚਾਹੀਦੀ ਹੈ। ਸੋ ਉਹ ਜਿਹੜੇ ਨੇ ਕੰਮ ਕੰਮ ਜਿਹੜੇ ਹੈਗੇ ਨੇ ਉਹ ਤਾਂ ਚੱਲਦੇ ਚੱਲਦੇ ਰਹਿਣਗੇ ਜੀ। ਉਹਦੇ ਵਿੱਚ ਸੂਏਜ ਦੀ ਪਾਈਪਲਾਈਨਸ ਹੈਗੀਆਂ ਨੇ, ਵਾਟਰ ਸਪਲਾਈ ਦਾ ਹੈਗਾ, ਸੜਕਾਂ ਬਣਾਉਣੀਆਂ ਨੇ, ਰਿਪੇਅਰ ਵਰਕਸ ਨੇ, ਮੇਨਟੇਨੈਂਸ ਵਰਕਸ ਨੇ, ਉਹ ਸਾਰੇ ਜਿਹੜੀ ਹੈ ਓਵਰਆਲ ਹੋਲਿਸਟਿਕ ਸ਼ਹਿਰ ਦੀ ਡਿਵੈਲਪਮੈਂਟ ਹੋ ਸਕੇ ਉਹ ਜਿਹੜਾ ਹੈਗਾ ਉਹਦੇ ਵਿੱਚ ਹੈਗਾ ਸਾਰਾ ਪਾਰਟ। ਤੇ ਇਹ ਜਿਹੜਾ L E D lights, high mast lights, ਜਿਹੜਾ ਸਟੈਂਡੀ ਜਿਹੜੇ ਅਸੀਂ ਲਗਾ ਰਹੇ ਹਾਂ ਜਾਂ ਬੈਂਚਸ ਰੱਖ ਰਹੇ ਹਾਂ, ਇਹ ਸ਼ਹਿਰ ਦੀ ਜਿਹੜੀ ਹੈ ਦਿੱਖ ਵਾਸਤੇ, ਕਾਸਮੈਟਿਕ ਦਿੱਖ ਵਾਸਤੇ, ਉਹਦੇ ਵਾਸਤੇ ਵੀ ਕੰਮ ਕਰ ਰਹੇ ਹਾਂ ਜੀ।
ਕੋਹਲੀ ਸਾਹਿਬ, ਤੁਸੀਂ ਜਦੋਂ ਆਪੋਜੀਸ਼ਨ 'ਚ ਸੀ ਤੁਸੀਂ ਇਹੀ ਮੁੱਦਾ ਚੱਕਦੇ ਰਹਿੰਦੇ ਸੀਗੇ ਵੀ ਗਲਤ ਕੰਮ ਹੋਏ ਨੇ, ਚਾਹੇ ਵਿਕਾਸ ਕੰਮ ਹੋਣ ਜਾਂ ਲਾਈਟਾਂ ਲੱਗੀਆਂ ਹੋਣ ਜਾਂ ਫੁਹਾਰੇ ਲੱਗੇ ਹੋਣ।
ਕੋਹਲੀ ਸਾਹਿਬ, ਇਹ ਜਿਹੜਾ
ਹੁਣ ਜਿਹੜੇ ਸਤਵੰਜਾ ਕਰੋੜ ਰੁਪਏ ਬੜਾ ਘੱਟ ਹੈਗਾ ਜੇ ਪੂਰੇ ਸ਼ਹਿਰ ਦੀ ਗੱਲ ਕਰੀਏ। ਦੂਜੇ ਪਾਸੇ ਜੇ ਹੁਣ ਕੰਮ ਦੇਖੀਏ ਤਾਂ ਸਿਰਫ ਉਹਨਾਂ ਉਹਨਾਂ ਸੜਕਾਂ ਦੇ ਫਿਲਹਾਲ ਜਿਹੜਾ ਨਗਰ ਨਿਗਮ ਕਰਾ ਰਿਹਾ ਜਿੱਥੋਂ ਸੀਐਮ ਸਾਹਿਬ ਨੇ ਏਅਰਪੋਰਟ ਤੋਂ ਲੰਘਣਾ
ਨਹੀਂ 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 ਉਹ ਸਰ ਸ਼ੁਰੂਆਤ ਕਰਨੀ ਨਾ ਜੀ, ਹਜੇ ਹਜੇ ਤਾਂ ਸ਼ੁਰੂਆਤ ਹੈ।
ਜੀ।
ਦੇਖੋ ਪੰਦਰਾਂ ਸੌ ਐਲ ਈ ਡੀ ਲਾਈਟਸ ਨੇ, ਪੰਦਰਾਂ ਸੌ ਲਾਈਟਸ ਦੇ ਸੀਐਮ ਸਾਹਿਬ ਨੇ ਲਗਾਉਣਾ, ਪੂਰੇ ਸ਼ਹਿਰ 'ਚ ਲਗਾਵਾਂਗੇ ਜੀ ਔਰ ਫੋਰਐਵਰ ਜਚਣਗੀਆਂ।
ਨਹੀਂ, ਮੈਂ ਸੜਕਾਂ ਦੀ ਗੱਲ, ਸੜਕਾਂ ਦੀ।
ਸੜਕਾਂ ਦੀ ਸੜਕਾਂ ਸਰ ਉਹ ਤਾਂ ਹਜੇ ਪੱਟਣੀਆਂ ਨੇ, ਹੋਰ ਪੱਟਣੀਆਂ ਨੇ। ਮੈਂ ਇਹ ਵੀ ਦੱਸ ਦਿਆਂ ਤੁਹਾਨੂੰ, ਤਿੰਨ ਸੌ ਕਿਲੋਮੀਟਰ ਪਾਈਪਲਾਈਨ ਪੈਣੀ ਹੈ ਸ਼ਹਿਰ 'ਚ, ਹਜੇ ਤਾਂ ਡੇਢ ਸੌ ਪਈ ਹੈ ਜੀ, ਡੇਢ ਸੌ ਹੋਰ ਪੱਟਣੀਆਂ ਨੇ। ਇਹ ਤਾਂ ਇੱਕ ਨੈਸੈਸਰੀ ਈਵਲ ਹੈ, ਇਹ ਨੈਸੈਸਰੀ ਈਵਲ ਹੈ। ਪਾਣੀ ਦੇ ਨਾਲ, ਬਰਸਾਤਾਂ ਦੇ ਨਾਲ ਮਿੱਟੀ ਜਿਹੜੀ ਹੈ ਦੱਬ ਜਾਂਦੀ ਹੈ। ਇਹ ਤਾਂ ਸਾਨੂੰ ਕੌੜਾ ਘੁੱਟ ਭਰਨਾ ਪੈਣਾ। ਸਾਲ ਡੇਢ ਸਾਲ ਤਾਂ ਸ਼ਹਿਰ ਇਸ ਤਰ੍ਹਾਂ ਰਹੂਗਾ। ਜਦੋਂ ਇੱਕ ਵਾਰੀ ਪਾਈਪਲਾਈਨ ਚੌਵੀ ਘੰਟੇ ਪਾਣੀ ਮਿਲ ਜਾਏਗਾ, ਟਿਊਬਵੈਲਾਂ ਤੋਂ ਨਿਜਾਤ ਮਿਲ ਜਾਏਗੀ, ਫਿਰ ਲੋਕਾਂ ਨੂੰ ਜਿਹੜਾ ਹੈ ਸੁੱਖ ਜਿਹੜਾ ਹੈ ਉਹ ਬਹੁਤ ਲੰਬਾ ਤੇ ਬਹੁਤ ਵਧੀਆ ਵੱਡਾ ਮਿਲੇਗਾ।
ਐਮਐਲਏ ਸਾਹਿਬ, ਹਜ਼ਾਰਾਂ ਕਰੋੜ ਨਾਲ ਸ਼ਹਿਰ ਦਾ ਵਿਕਾਸ ਨਹੀਂ ਹੋਇਆ, ਸੁੰਦਰਤਾ ਨਹੀਂ ਹੋਈ, ਸਤਵੰਜਾ ਕਰੋੜ ਨਾਲ ਕਿੰਨਾ ਕੁ ਕਰ ਲੋਗੇ ਜੀ?
ਸਰ ਤੁਹਾਡੇ ਸਾਹਮਣੇ ਆ ਜਾਏਗਾ ਜੀ। ਦੋ ਵਾਰੀ ਵੈਟ ਕਰਾਇਆ ਸੀਐਮ ਸਾਹਿਬ ਨੇ, ਐਸਟੀਮੇਟ ਵੈਟ ਹੋਏ ਨੇ, ਫਿਰ ਉਸ ਤੋਂ ਬਾਅਦ ਜਿਹੜਾ ਵਰਕ ਆਰਡਰ ਬੈਠ ਹੋਏ ਨੇ। ਇਹ ਜੀ ਜਿਹੜੀ ਹੈ ਤਹਿਕੀਕਾਤ ਹੋਵੇ, ਇੰਨੀ ਇਨਵੈਸਟੀਗੇਸ਼ਨ ਹੋਵੇ ਤੇ ਉਸ ਤੋਂ ਬਾਅਦ ਕੰਮ ਹੋਵੇ ਤੇ ਵਧੀਆ ਕੰਮ ਹੋਏਗਾ। ਉਹ ਤੁਹਾਡੇ ਸਾਹਮਣੇ ਹੈ, ਤਾਂ ਹੀ ਤਾਂ ਵਿਜੀਲੈਂਸ ਇਨਕੁਆਇਰੀਆਂ ਚੱਲ ਰਹੀਆਂ ਨੇ ਜੀ।
ਲੱਗਦਾ ਪਹਿਲਾਂ ਸਹੀ ਪੈਸਾ ਨਹੀਂ ਲੱਗਿਆ ਜੀ, ਹਜ਼ਾਰਾਂ ਕਰੋੜ ਰੁਪਏ।
ਕੋਹਲੀ ਸਾਹਿਬ, ਅਫਸਰ ਉਹੀ ਕਈ ਵਾਰੀ ਉਹੀ ਆ ਜਾਂਦੇ ਨੇ ਜਿਨ੍ਹਾਂ ਦੇ ਪਹਿਲਾਂ ਨਾਮ ਉਛਲਦਾ ਰਿਹਾ, ਉਹਤੇ ਵੀ ਨਿਗਰਾਨੀ ਰੱਖੋਗੇ ਵੀ ਉਹਨਾਂ ਦੀ ਨਿਗਰਾਨੀ 'ਚ ਕੰਮ ਨਾ ਹੋਣ?
ਸਰ ਦੇਖੋ, ਗੱਲ ਸੁਣੋ, ਗੱਲ ਆਫਸਰਸ ਦੀ ਨਹੀਂ ਹੈ ਜੀ, ਉੱਪਰ ਜਿਹੜਾ ਹੈ ਨਿਗਾਹ ਬਾਜ਼ ਦੀ ਅੱਖ ਰੱਖੀ ਹੋਣੀ ਚਾਹੀਦੀ ਹੈ, ਤਾਂ ਅਫਸਰ ਕਿਉਂ ਕਰੇਗਾ ਗਲਤ ਕੰਮ, ਹੈ ਨਾ ਜੀ?
ਬਾਜ਼ ਦੀ ਅੱਖ ਰਹੂਗੀ ਤੁਹਾਡੀ।
ਤੁਹਾਡੇ ਸਾਹਮਣੇ ਹੁਣ ਤੱਕ ਡੇਢ ਸਾਲ ਦੱਸੋ ਤੁਸੀਂ ਕੋਈ ਸੁਣੀ ਹੈ ਵੀ ਇਹ ਤੇ ਤਿੰਨ ਪੰਜ ਹੋਣ ਦਿੱਤਾ?
ਐਮਐਲਏ ਸਾਹਿਬ, ਤੁਹਾਡੇ ਬੰਦੇ ਦੇਖਣ ਨੂੰ ਮਿਲ ਰਹੀ ਹੈ ਪਟਿਆਲਾ ਸ਼ਹਿਰ ਦੇ ਵਿੱਚ, ਉਹਦੇ ਬਾਰੇ ਕਿ ਕੋਈ ਐਮ- ਅਹ ਮੌਜੂਦਾ ਐਮਐਲਏ ਨੂੰ ਇਗਨੋਰ ਕੀਤਾ ਜਾ ਰਿਹਾ, ਕੀ ਕਾਰਨ ਕੀ ਸਮਝਦੇ ਹੋ ਜੀ?
ਸਰ ਸੁਤੰਤਰਤਾ ਦਿਵਸ ਹੈ, ਪੰਦਰਾਂ ਅਗਸਤ ਦਾ ਸਮਾਂ ਹੈ ਜੀ, ਸੀਐਮ ਸਾਹਿਬ ਆ ਰਹੇ ਨੇ, ਕੋਈ ਅੱਛੀ ਪੋਜ਼ਿਟਿਵ ਗੱਲ ਕਰੋ, ਛੱਡੋ ਇਹ ਗੱਲਾਂ।
ਨਹੀਂ, ਲੋਕਾਂ ਉਹਨਾਂ ਦੀ
ਬਾਅਦ ਬਾਅਦ ਚ ਇਹ ਗੱਲ
ਨਹੀਂ ਸਰ,
ਸੋਚ ਤਾਂ ਗਲਤ ਹੈ।
ਲੋਕਾਂ ਦਾ ਸਵਾਲ ਹੈ ਜੀ, ਬਾਅਦ ਚ
ਸਰ ਕੁਛ ਨਹੀਂ,
ਲੋਕ ਲੋਕ ਇਹ ਗੱਲ ਕਰਦੇ ਨੇ,
ਵੀ ਉੱਠੇਗਾ ਪਹਿਲਾਂ ਵੀ।
ਕੋਈ ਕੁਝ ਹੈ ਹੀ ਨਹੀਂ ਸਰ, ਕੁਝ ਹੋਵੇ ਸਹੀ ਤਾਂ ਮੈਂ ਤੁਹਾਨੂੰ ਦੱਸਾਂ, ਕੁਝ ਕੁਝ ਹੈ
ਤੁਹਾਡੇ ਚਾਹਣ
ਤੁਹਾਡੇ ਚਾਹਣ ਵਾਲੇ
ਹੀ ਨਹੀਂ ਜੀ।
ਵਾਲੇ
ਵੀ ਕਹਿੰਦੇ ਨੇ ਗੱਲ।
ਨਹੀਂ ਸਰ, ਜਿਹੜਾ ਕੋਈ ਮਰਜ਼ੀ ਕਹੀ ਜਾਵੇ, ਪਾਰਟੀ ਇਸ ਟਾਈਮ ਬੁਲੰਦੀ ਦੇ ਵਿੱਚ ਹੈ, ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਜੋ ਕੁਝ ਹੋ ਰਿਹਾ ਹੈ ਉਹ ਸਾਡੇ ਭਗਵੰਤ ਮਾਨ ਜੀ ਸੀਐਮ ਸਾਹਿਬ ਦੀ ਅਗਵਾਈ ਵਿੱਚ ਹੋ ਰਿਹਾ।
ਜ਼ਿਆਦਾ ਕਹਿ ਰਹੇ ਨੇ ਜੀ, ਕਹਿੰਦੇ
ਇਹ ਐਲਈਡੀ ਵਾਲਾ ਕਨਸੈਪਟ ਦੇਖੋ,
ਤੁਹਾਡੀ ਫੋਟੋ ਦਿਲਾਂ 'ਚ ਹੈ।
ਦਿਲਾਂ 'ਚ ਰੱਖੋ ਫੋਟੋ, ਹੋਰਡਿੰਗ 'ਚ ਲੱਗੇ ਨਾ ਲੱਗੇ ਜੀ।
ਨਹੀਂ ਮੈਂ ਅ, ਕੋਈ ਮਾੜਾ ਮੋਟਾ ਹੈ ਜੀ ਦਿਲ ਚ ਮਲਾਲ ਵੀ ਫੋਟੋ
ਉਹ ਸਰ ਮੈਂ ਤਾਂ ਤੇਈ ਸਾਲ ਦਾ ਮੈਨੂੰ ਸਿਆਸਤ 'ਚ ਹੋ ਗਏ ਜੀ, ਇਹਨਾਂ ਚੀਜ਼ਾਂ 'ਚੋਂ ਇਹਦਾ ਛੋਟੀਆਂ ਛੋਟੀਆਂ ਗੱਲਾਂ ਨੇ ਸਰ, ਕੋਈ ਫਰਕ ਪੈਂਦਾ ਜੀ?
ਜੀ? ਕੋਈ ਫਰਕ ਨਹੀਂ ਪੈਂਦਾ ਹੈਗਾ।
ਤੁਹਾਡੇ ਸਾਹਮਣੇ ਜਦੋਂ ਐਲਈਡੀ ਦੇਖੋਗੇ ਨਾ ਸ਼ਹਿਰ 'ਚ ਲੱਗੀਆਂ, ਉਹਦੇ 'ਚ ਮੇਰੀ ਮੈਨੂੰ ਦੇਖ ਲਿਆ ਕਰੋ ਵੀ ਇਹਨੇ ਲਵਾਈ ਹੈ।